PB Today channel ਤੇ ਤੁਹਾਡਾ ਸਵਾਗਤ ਹੈ। ਜਦੋਂ ਤੋਂ ਡੀਐਸਪੀ ਰਾਜਕੁਮਾਰ ਨਵਾਂਸ਼ਹਿਰ ਦੀ ਅਗਵਾਈ ਹੇਠ ਇੰਸਪੈਕਟਰ ਮੈਡਮ ਨਰੇਸ਼ ਕੁਮਾਰੀ ਨੇ ਥਾਣਾ ਔੜ ਵਿਖੇ ਬਤੌਰ ਐਸਐਚਓ ਦਾ ਅਹੁਦਾ ਸੰਭਾਲਿਆ ਹੈ, ਉਦੋਂ ਤੋਂ ਪਿੰਡ ਔੜ ਗੜੁੱਪੜ ਵਿੱਚ ਨਸ਼ਾ ਤਸਕਰੀ ਨੂੰ ਕਾਫੀ ਹੱਦ ਤੱਕ ਠੱਲ ਪਈ ਹੈ। ਜਿੱਥੇ ਨਸ਼ਾ ਤਸਕਰਾਂ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ, ਉੱਥੇ ਹੀ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਜਾ ਰਹੀਆਂ ਹਨ। ਇਸੇ ਕੜੀ ਵਿੱਚ ਅੱਜ ਡੀਐਸਪੀ ਰਾਜਕੁਮਾਰ ਦੀ ਅਗਵਾਈ ਵਿੱਚ ਪਿੰਡ ਗੜੁੱਪੜ ਦੇ ਇੱਕ ਨਸ਼ਾ ਤਸਕਰ ਦੀ 47 ਲੱਖ 36 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਚਿਪਕਾਏ ਗਏ। ਇਸ ਮੌਕੇ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਸਬ ਡਿਵੀਜ਼ਨ ਵਿੱਚ ਕੁਝ ਮਹੀਨਿਆਂ ਦੌਰਾਨ 2 ਕਰੋੜ 9 ਲੱਖ ਰੁਪਏ ਦੀਆਂ ਪ੍ਰਾਪਰਟੀਆਂ ਫਰੀਜ਼ ਕਰਵਾਈਆਂ ਗਈਆਂ ਹਨ। ਵਧੇਰੇ ਜਾਣਕਾਰੀ ਲਈ ਛਿੰਜੀ ਲੜੋਆ ਰਾਹੀਂ ਡੀਐਸਪੀ ਰਾਜਕੁਮਾਰ ਅਤੇ ਐਸਐਚਓ ਨਰੇਸ਼ ਕੁਮਾਰੀ ਨਾਲ ਕਰਵਾਉਂਦੇ ਹਾਂ ਤੁਹਾਡੀ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੁੱਖ ਅਫਸਰ ਥਾਣਾ ਔੜ ਵੱਲੋਂ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਗਈ, ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਵਪ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਅੱਜ ਕੱਲ੍ਹ ਇਹ ਜੇਲ੍ਹ 'ਚ ਹੈਗੀ। ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਗਈ ਹੈ, ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ, ਜਿਹਦੀ ਕੁੱਲ ਕੀਮਤ 47 ਲੱਖ 36 ਹਜ਼ਾਰ ਰੁਪਏ ਹੈ। ਸੋ ਇਹਨੂੰ ਫਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਅੱਜ ਅਸੀਂ ਇਹ ਫਰੀਜ਼ਿੰਗ ਜਿਹੜੇ ਆਰਡਰ ਹੈਗੇ ਆ, ਉਹ ਇਹਨਾਂ ਦੇ ਘਰ ਮੂਹਰੇ ਚਿਪਕਾਏ ਆ।
ਕੁੱਲ ਕਿੰਨੇ ਮਾਮਲੇ ਦਰਜ ਨੇ ਇਸ ਤਰ੍ਹਾਂ ਇਹਨਾਂ ਤੇ?
ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ, ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕੱਦਮੇ ਦਰਜ ਹੈ। ਜਿਹੜਾ ਇਹਦਾ ਘਰ ਵਾਲਾ ਹੈ ਲਵਪ੍ਰੀਤ, ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਇਹਦੇ ਫਾਦਰ ਹੈਗੇ ਜਰਨੈਲ ਜੈਲੀ, ਉਹਨਾਂ ਦੇ ਖਿਲਾਫ ਵੀ ਬਹੁਤ ਸਾਰੇ ਮੁਕੱਦਮੇ ਦਰਜ ਹੈ। ਇਹਦੇ ਚਾਚਾ ਦੇਬੀ ਹੈ, ਉਹਦੇ ਖਿਲਾਫ ਮੁਕੱਦਮੇ ਦਰਜ ਹੈ ਔਰ ਇਹਦੀ ਮਾਤਾ ਕਮਲੇਸ਼, ਜਿਹੜੀ ਅੱਜ ਕੱਲ੍ਹ ਮਫਰੂਰ ਚੱਲ ਰਹੀ ਹੈ, ਉਹਦੇ ਖਿਲਾਫ ਵੀ ਮੁਕੱਦਮੇ ਦਰਜ ਹੈ। ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮੁਲੱਵਸ ਹੈਗਾ।
ਸਰ, ਜਿਹੜੇ ਕਿ ਫਰਦ ਹੋ ਗਿਆ, ਇੰਦਰਾਜ ਹੋ ਗਿਆ, ਨਾਮ ਦਰਜ ਹੋ ਜਾਂਦਾ ਨੇ ਤੇ ਰੈਡ ਐਂਟਰੀ ਹੁੰਦੀ ਕਿ ਨਹੀਂ ਹੁੰਦੀ?
ਬਿਲਕੁਲ, ਹੁਣ ਜਿਹੜਾ ਫਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਇਸ ਪ੍ਰਾਪਰਟੀ ਨੂੰ ਨਾ ਵੇਚ ਸਕਣਗੇ, ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਦੇ।
ਜ਼ਿਆਦਾਤਰ ਇਹ ਜਿਹੜੇ ਪ੍ਰਾਪਰਟੀ ਅੱਜ ਕੱਲ੍ਹ ਖਰੀਦਦੇ ਆ, ਉਹੀ ਖਰੀਦਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ ਜਾਂ ਕਿਸੇ ਰਿਸ਼ਤੇਦਾਰ ਜਾਂ ਕਿਸੇ ਆਂਢ ਗੁਆਂਢ ਜਾਂ ਕਿਤੇ ਹੋਰ ਸੱਜਣ ਮਿੱਤਰ ਦੇ ਨਾਂ ਤੇ ਜਾਂ ਗੱਡੀਆਂ, ਇਹ ਉਸੇ ਖਰੀਦਦੇ, ਉਹਨਾਂ ਤੇ ਕੀ ਕਾਰਵਾਈ ਹੋਊਗੀ?
ਜੀ, ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ ਪ੍ਰਾਪਰਟੀ ਕਮਾਈ ਹੈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ, then ਅਸੀਂ ਉਸ ਚੀਜ਼ ਨੂੰ ਵੀ ਫਰੀਜ਼ ਕਰਾ ਸਕਦੇ ਹਾਂ। ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ, ਐਸਐਚਓ ਔੜ ਵੱਲੋਂ ਹੀ ਜਿਹੜੇ ਹੈਗੇ ਆ ਕੁਝ ਪ੍ਰਾਪਰਟੀ ਫਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫਰੀਜ਼ ਕਰਾਏ ਗਏ। ਸੋ ਡੀਟੀਓ ਦੇ ਵੀ ਅੰਦਰਾਜ ਹੋ ਜਾਂਦਾ, ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ।
ਸਰ, ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਵੀ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ, ਜਿੱਦਾਂ ਕਈ ਵੇਲੇ ਨਹੀਂ ਪ੍ਰਾਪਰਟੀਆਂ ਲੈ ਕੇ ਜਾਂ ਇਹਨਾਂ ਦੇ ਕੋਈ ਬੇਟੇ ਦੇ ਜਾਂ ਨੂੰਹ ਦੇ ਨਾਂ ਤੇ ਜਾਂ ਮੀਟਰ ਵਗੈਰਾ ਲੱਗੇ, ਤਾਂ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫਰੀਜ਼ ਕਰਾਇਆ ਜਾਂਦਾ ਹੈ। ਤਾਂ ਮੈਂ ਇੱਥੇ ਨਾਲ ਦੀ ਨਾਲ ਦੱਸਣਾ ਚਾਹੂੰਗਾ, ਹੁਣ ਤੱਕ SHO ਔੜ ਵੱਲੋਂ ਤਿੰਨ ਪ੍ਰਾਪਰਟੀਆਂ ਪਿਛਲੇ 3 ਮਹੀਨੇ ਦੇ ਵਿੱਚ ਹੀ ਫਰੀਜ਼ ਕਰਾਈਆਂ ਗਈਆਂ ਔਰ ਪੂਰੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਪੰਜ ਪ੍ਰਾਪਰਟੀਆਂ ਫਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੀ ਕੁੱਲ ਕੀਮਤ ਜਿਹੜੀ ਹੈ 2 ਕਰੋੜ 9 ਲੱਖ ਰੁਪਏ ਬਣਦੀ ਹੈ।
ਸੁਨੇਹਾ ਕੀ
ਸੋ 2 ਕਰੋੜ 9 ਲੱਖ ਰੁਪਏ ਦੇ ਜਿਹੜੇ ਹੈਗੀ ਆ ਪ੍ਰਾਪਰਟੀ ਪਿਛਲੇ 3-4 ਮਹੀਨੇ ਦੇ ਵਿੱਚ ਨਵਾਂਸ਼ਹਿਰ ਸਬ ਡਿਵੀਜ਼ਨ 'ਚ ਫਰੀਜ਼ ਕੀਤੀ ਗਈ ਹੈ।
ਨਸ਼ੇੜੀ ਨੂੰ ਸੁਨੇਹਾ ਕੀ, ਨਸ਼ਾ ਵੇਚਣ ਵਾਲੇ ਨੂੰ?
ਨਸ਼ੇ ਵੇਚਣ ਵਾਲਿਆਂ ਨੂੰ ਬੜਾ ਸਪਸ਼ਟ ਸੁਨੇਹਾ ਹੈ, ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਸਖਤ ਕਾਰਵਾਈ ਕਰਾਂਗੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਜੇਲ੍ਹ ਭੇਜਾਂਗੇ, ਉੱਥੇ ਉਹਨਾਂ ਦੁਆਰਾ ਇਸ ਕਮਾਈ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਫਰੀਜ਼ ਕਰ ਦਾਂਗੇ, ਜਿਹੜੀ ਉਹਨਾਂ ਦੇ ਕਿਸੇ ਕੰਮ ਆਉਣ ਵਾਲੀ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਨਸ਼ੇ ਵੇਚਣ ਦਾ ਧੰਦਾ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਸ਼ੁਕਰੀਆ। ਜਿਹੜਾ ਪਿਛਲੇ 1 ਸਾਲ ਤੋਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਡਾਕਟਰ ਮਹਿਤਾਬ ਸਿੰਘ ਆਈਪੀਐਸ ਔਰ ਸਾਡੇ ਡੀਐਸਪੀ ਸਾਹਿਬ ਸ਼੍ਰੀ ਰਾਜਕੁਮਾਰ ਬਜਾਜ ਜੀ, ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਡੀ ਜੁਆਇੰਟਲੀ ਇਸ ਚੀਜ਼ ਦੇ ਉੱਤੇ ਇੱਕ ਪ੍ਰਾਇਓਰਟੀ ਦੇ ਹਿਸਾਬ ਨਾਲ ਐਫਰਟ ਕੀਤਾ ਜਾ ਰਿਹਾ ਕਿ ਜਿੰਨੇ ਵੀ ਨਸ਼ਾ ਸਮਗਲਰ ਨੇ, ਅਗਰ ਬਾਰ-ਬਾਰ ਉਹਨਾਂ ਨੂੰ ਦੱਸਣ ਤੋਂ ਬਾਅਦ ਵੀ, ਉਹਨਾਂ ਨੂੰ ਇਹ ਸੁਨੇਹਾ ਦੇਣ ਤੋਂ ਬਾਅਦ ਵੀ ਉਹ ਆਪਣੇ ਇਸ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਨਾਂ 'ਤੇ ਅਸੀਂ ਜਿਹੜਾ ਹੈਗਾ ਲਗਾਤਾਰ ਰਜਿਸਟ੍ਰੇਸ਼ਨ ਕਰ ਰਹੇ ਹਾਂ। ਕਿਉਂਕਿ ਤੁਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਔੜ ਗੜਾਪੜ ਕਾਫੀ ਬਦਨਾਮ ਰਿਹਾ ਹੈ ਪਿਛਲੇ ਸਮੇਂ ਤੋਂ, ਉਹਦੇ 'ਚ ਇਹ ਲਗਾਤਾਰ ਐਫਰਟ ਕਰਦੇ ਹਾਂ। ਅਸੀਂ ਰਜਿਸਟ੍ਰੇਸ਼ਨਸ ਵੀ ਕੀਤੀਆਂ ਨੇ ਅਤੇ ਇੱਥੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ ਬਹੁਤ ਸਾਰੇ ਨੌਜਵਾਨ ਆਪਣੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਤੇ ਸਭ ਤੋਂ ਵੱਡੀ ਜਿਹੜੀ ਅਸੀਂ ਇਸ ਚੀਜ਼ ਦੇ ਵਿੱਚ ਇੱਕ ਜਿਹੜੀ ਅਹਿਮ ਭੂਮਿਕਾ ਹੈਗੀ ਆ, ਉਹ ਇਹ ਵੀ ਹੈ ਕਿ ਪ੍ਰਾਪਰਟੀਜ਼ ਅਸੀਂ ਇਹਨਾਂ ਦੀਆਂ ਤਸਦੀਕ ਕਰਕੇ, ਵੈਰੀਫਾਈ ਕਰਕੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ, ਅਟੈਚ ਕਰਾ ਦਿੱਤਾ।
ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਦੇਖਿਆ ਜਾਏਗਾ?
ਬਿਲਕੁਲ ਜੀ, ਇਹ ਲਗਾਤਾਰ ਚੱਲੇਗੀ ਮੁਹਿੰਮ ਜਦੋਂ ਤੱਕ, ਜੇ ਮੈਂ ਹੁਣ ਸ਼ੁੱਧ ਪੰਜਾਬੀ 'ਚ ਕਹਾਂ, ਜਦ ਤੱਕ ਵਿਨਾਸ਼ ਨਹੀਂ ਹੁੰਦਾ, ਸਰਵਨਾਸ਼ ਨਹੀਂ ਹੁੰਦਾ, ਤਦ ਬਿਲਕੁਲ ਚੱਲੇਗਾ।
ਤਦ ਤੱਕ ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਤੁਸੀਂ ਵਿਨਾਸ਼ ਕਰਦੇ ਰਹੋਗੇ।
ਬਿਲਕੁਲ।
ਠੀਕ ਹੈ, ਸ਼ੁਕਰੀਆ।
Thank you.